ਤਾਂ ਸਾਰੇ ਹੀ ਪੰਜਾਬ ਦੇ ਲੋਕਾਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ, ਸਭ ਲਈ ਇਹ ਬਹੁਤ ਵੱਡੀ ਸੌਗਾਤ ਹੈ ਸਰਕਾਰ ਵੱਲੋਂ। ਤੇ ਜੇਕਰ ਤੁਸੀਂ ਵੀ ਇਸ ਦਸ ਲੱਖ ਵਾਲੇ ਕਾਰਡ ਵਿੱਚ ਆਪਣਾ ਨਾਮ ਰਜਿਸਟ੍ਰੇਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਕੀ ਕੁਝ ਕਰਨਾ ਹੋਏਗਾ, ਤੁਹਾਨੂੰ ਕਿਹੜਾ ਫਾਰਮ ਭਰਨਾ ਹੋਏਗਾ, ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦਾ ਪੰਜਾਬ ਨਿਊਜ਼ ਅਪਡੇਟ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਸਰਕਾਰ ਦੁਆਰਾ ਦਿੱਤੀਆਂ ਜਾਣ ਵਾਲੀਆਂ ਸਕੀਮਾਂ ਅਤੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜ ਲੱਖ ਤੱਕ ਦਾ ਜੋ ਪਹਿਲਾਂ ਇਲਾਜ ਸਭ ਲੋਕਾਂ ਨੂੰ ਫ੍ਰੀ ਦਿੱਤਾ ਜਾਂਦਾ ਸੀ, ਹੁਣ ਉਸ ਦੇ ਵਿੱਚ ਬਹੁਤ ਵੱਡੇ ਬਦਲਾਵ ਕੀਤੇ ਗਏ ਹਨ। ਜਿਸ ਤਰ੍ਹਾਂ ਕਿ ਪਹਿਲਾਂ ਪੰਜ ਲੱਖ ਤੱਕ ਦਾ ਹੀ ਜਿਹੜਾ ਇਲਾਜ ਆ ਉਹ ਮੁਫਤ ਮਿਲਦਾ ਸੀ, ਪਰ ਹੁਣ ਇਸ ਦੀ ਰਕਮ ਵਧਾ ਕੇ ਦਸ ਲੱਖ ਰੁਪਏ ਕਰ ਦਿੱਤੀ ਗਈ ਹੈ। ਤਾਂ ਸਰਕਾਰ ਵੱਲੋਂ ਇਸ ਸਹਾਇਤਾ ਸਕੀਮ ਦੇ ਵਿੱਚ ਬਹੁਤ ਸਾਰੇ ਨਵੇਂ ਬਦਲਾਵ ਕੀਤੇ ਗਏ ਹਨ। ਜਿਸ ਤਰ੍ਹਾਂ ਕਿ ਪਹਿਲਾਂ ਜੇ ਆਪਾਂ ਪੰਜ ਲੱਖ ਤੱਕ ਦਾ ਕਾਰਡ ਅਪਲਾਈ ਕਰਨਾ ਹੁੰਦਾ ਸੀ ਤਾਂ ਉਸ ਲਈ ਆਪਾਂ ਨੂੰ ਜੇ ਫਾਰਮ, ਰਾਸ਼ਨ ਕਾਰਡ ਜਾਂ ਕੁਝ ਹੋਰ ਬਹੁਤ ਸਾਰੇ ਦਾਅ ਪੇਚ ਰੱਖੇ ਗਏ ਸੀ ਸਰਕਾਰ ਦੁਆਰਾ, ਜੋ ਸਾਰੇ ਹੀ ਲੋਕ ਇਸ ਦਾ ਫਾਇਦਾ ਨਹੀਂ ਉਠਾ ਸਕਦੇ ਸੀ। ਤਾਂ ਹੁਣ ਸਰਕਾਰ ਨੇ ਇਸ ਵਿੱਚ ਕੁਝ ਬਦਲਾਵ ਕੀਤੇ ਹਨ, ਜਿਸ ਵਿੱਚ ਕਿ ਜਿੰਨੇ ਵੀ ਪੰਜਾਬ ਦੇ ਲੋਕ ਨੇ, ਜੋ ਵੀ ਪੰਜਾਬ ਦਾ ਵਸਨੀਕ ਹੈ, ਉਸ ਦਾ ਇਹ ਕਾਰਡ ਬਣ ਜਾਏਗਾ। ਹੁਣ ਇਸ ਦੇ ਵਿੱਚ ਆਪਾਂ ਨੂੰ ਕੋਈ ਰਾਸ਼ਨ ਕਾਰਡ, ਕੋਈ ਜੇ ਫਾਰਮ ਜਾਂ ਕੋਈ ਵੀ ਹੋਰ ਦਾਅ ਪੇਚ ਸਰਕਾਰ ਵੱਲੋਂ ਨਹੀਂ ਰੱਖਿਆ ਗਿਆ। ਅਤੇ ਇਸ ਦੀ ਜਾਣਕਾਰੀ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਨੇ ਖੁਦ ਦਿੱਤੀ ਹੈ ਲੋਕਾਂ ਨੂੰ ਕਿ ਇਸ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਦਾਅ ਪੇਚ ਨਹੀਂ ਰੱਖਿਆ ਗਿਆ ਹੈ। ਹੁਣ ਜਿਹੜਾ ਵੀ ਪੰਜਾਬ ਦਾ ਵਸਨੀਕ ਹੋਏਗਾ, ਜਿਸ ਦਾ ਅੱਜ ਜਨਮ ਹੋਇਆ ਹੈ ਜਾਂ ਉਹ ਉਸ ਦੀ ਉਮਰ ਸੌ ਸਾਲ ਜਾਂ ਉਸ ਤੋਂ ਜ਼ਿਆਦਾ ਹੈ, ਜਿੰਨੇ ਵੀ ਪੰਜਾਬ ਦੇ ਲੋਕ ਹਨ, ਯਾਨੀ ਕਿ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਦਾ ਆਧਾਰ ਕਾਰਡ ਪੰਜਾਬ ਦਾ ਬਣਿਆ ਹੋਇਆ ਹੈ, ਜਿਹੜੇ ਵੀ ਪੰਜਾਬ ਦੇ ਵਸਨੀਕ ਹਨ, ਉਹ ਇਸ ਕਾਰਡ ਦਾ ਫਾਇਦਾ ਉਠਾ ਸਕਣਗੇ। ਉਹਨਾਂ ਦਾ ਜਿਹੜਾ ਦਸ ਲੱਖ ਤੱਕ ਦਾ ਇਲਾਜ ਹੈ ਉਹ ਮੁਫਤ ਕਰ ਦਿੱਤਾ ਜਾਏਗਾ। ਤਾਂ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਜਿਹੜੀ ਸਕੀਮ ਹੈ ਉਹ ਲਾਗੂ ਹੋਣ ਜਾ ਰਹੀ ਹੈ। ਤਾਂ ਇਸ ਲਈ ਤੁਹਾਨੂੰ ਕਿਹੜੇ ਫਾਰਮ ਭਰਨੇ ਹੋਣਗੇ, ਕੀ ਕੁਝ ਕਰਨਾ ਹੋਏਗਾ, ਇਸ ਦੇ ਵਿੱਚ ਬਹੁਤ ਜ਼ਿਆਦਾ ਕੁਝ ਕਰਨ ਦੀ ਜ਼ਰੂਰਤ ਨਹੀਂ ਹੋਏਗੀ, ਕਿਉਂਕਿ ਤੁਹਾਡੇ ਕੋਲ ਜੇ ਪੰਜਾਬ ਦਾ ਆਧਾਰ ਕਾਰਡ ਹੈ ਤਾਂ ਇਸ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਨੇ ਦੱਸਿਆ ਕਿ ਜੇਕਰ ਤੁਹਾਡਾ ਇਹ ਕਾਰਡ ਨਹੀਂ ਬਣ ਪਾਉਂਦਾ, ਮੰਨ ਕੇ ਚੱਲੋ ਕਿਸੇ ਨੇ ਇਹ ਕਾਰਡ ਨਹੀਂ ਬਣਵਾਇਆ, ਉਸ ਨੂੰ ਅਚਾਨਕ ਇਲਾਜ ਦੀ ਜ਼ਰੂਰਤ ਪੈ ਜਾਂਦੀ ਹੈ, ਤਾਂ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਕਾਰਡ ਪਹਿਲਾਂ ਬਣਿਆ ਹੋਣਾ ਚਾਹੀਦਾ। ਨਹੀਂ, ਜਦੋਂ ਹੀ ਤੁਸੀਂ ਹਸਪਤਾਲ ਦੇ ਵਿੱਚ ਜਾਓਗੇ ਤਾਂ ਮੌਕੇ ਤੇ ਹੀ ਤੁਹਾਡਾ ਇਲਾਜ ਵੀ ਸ਼ੁਰੂ ਕਰ ਦਿੱਤਾ ਜਾਏਗਾ।
ਅਤੇ ਜਿਹੜਾ ਤੁਹਾਡਾ ਕਾਰਡ ਹੈ ਉਹ ਵੀ ਬਣ ਜਾਏਗਾ। ਬਸ ਇਸ ਦੇ ਵਿੱਚ ਇੱਕੋ ਹੀ ਸ਼ਰਤ ਹੈ ਕਿ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ, ਤੁਸੀਂ ਪੰਜਾਬੀ ਹੋਣੇ ਚਾਹੀਦੇ ਹੋ। ਜਿੰਨੇ ਵੀ ਪੰਜਾਬੀ ਨੇ, ਜਿਹੜੇ ਵੀ ਪੰਜਾਬ ਦੇ ਲੋਕ ਨੇ, ਉਹਨਾਂ ਲਈ ਇਹ ਬਹੁਤ ਵੱਡੀ ਸੌਗਾਤ ਹੈ ਸਰਕਾਰ ਵੱਲੋਂ, ਜੋ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਹੀ ਮਹੀਨਿਆਂ ਦੇ ਵਿੱਚ ਲਾਗੂ ਕਰ ਦਿੱਤੀ ਜਾਏਗੀ।